ਬਹਿ ਜਾਈਏ ਜੀ। ਧੰਨ ਗੁਰੂ ਦਾ। ਆਜੋ ਬਾਬਾ ਜੀ, ਤੁਸੀਂ ਇੱਕ ਨਵਾਂ ਕਿਉਂ ਨਹੀਂ ਲਿਆ ਫਿਰ ਰਿਕਸ਼ਾ? ਹਾਂਜੀ, ਗੁੰਜਾਇਸ਼ ਨਹੀਂ ਹੈਗੀ। ਕਿੰਨੇ ਕੁ ਦਾ ਆ ਜਾਂਦਾ ਇਹ? ਹੋਣਾ 15-16 ਹਜ਼ਾਰ ਦਾ। ਤੇ ਬਣਦੇ ਨਹੀਂ ਪੈਸੇ ਫੇਰ ਇਹਨੇ? ਕਿੰਨੀ ਕੁ ਮਾਇਆ ਹੋ ਜਾਂਦੀ ਆ?
ਮਾਇਆ ਹਿਸਾਬ ਨਾਲ ਹੀ ਬਣਦੀ ਹੈ।
ਅੱਛਾ ਜੀ, 100, 150। ਚਲੋ ਕੋਈ ਗੱਲ ਨਹੀਂ। ਤੇ ਇਹ ਫਿਰ ਕਿੱਦਾਂ ਕੀਤਾ ਤਿਆਰ, ਲੱਕੜਾਂ ਲੁਕੜਾਂ ਲਾ ਕੇ?
ਬਾਡੀ ਵਾਲੇ।
ਅੱਛਾ ਅੱਛਾ, ਉਹ ਬਾੜੀਆਂ ਇੱਕ ਟੁੱਟ ਗਈਆਂ ਹੋਣੀਆਂ ਵਾ, ਉਹ ਲਈਆਂ ਨਹੀਂ ਗਈਆਂ ਹੋਣੀਆਂ ਬਾੜੀਆਂ। ਅੱਛਾ ਅੱਛਾ, ਤੇ ਤੁਸੀਂ ਫਿਰ ਮਹਾਰਾਜ ਨੂੰ ਕਹਿਣਾ ਸੀ, ਗੁਰੂ ਰਾਮਦਾਸ ਪਾਤਸ਼ਾਹ ਨੂੰ ਅਰਦਾਸ ਬੇਨਤੀ ਕਰਨੀ ਸੀ, ਕੀਤੀ ਨਹੀਂ? ਬੜੀ ਕਰੀਦੀ ਆ। ਅੱਛਾ, ਤੇ ਸੁਣਦੇ ਨਹੀਂ ਮਹਾਰਾਜ? ਅੱਛਾ, ਸੁਣਦੇ ਨਹੀਂ ਆ। ਤੇ ਕਰਿਆ ਕਰੋ ਨਾ, ਰੋਜ਼ ਕਰਿਆ ਕਰੋ, ਪੱਲਾ ਫੜ ਲਿਆ ਕਰੋ ਉਹਨਾਂ ਦਾ, ਸੁਣਨਗੇ ਆਪੇ ਹੋਗੇ। ਅੱਛਾ, ਸੁਣਦੇ ਨਹੀਂ ਮਹਾਰਾਜ, ਹੈਂ? ਚਲੋ ਕੋਈ ਨਹੀਂ। ਬਾਬੇ, ਇੱਥੇ ਕਰੋ ਤੇ ਮਾੜਾ ਜਿਹਾ ਸਾਈਡ ਤੇ ਆ ਤੁਹਾਡੇ ਕੋਲ ਹੀ। ਅਸੀਂ ਮਹਾਰਾਜ ਨੂੰ ਬੇਨਤੀ ਕੀਤੀ ਸੀ?
ਕਰੀ ਦੀ ਹੈ ਜੀ।
ਗੁਰੂ ਰਾਮਦਾਸ ਪਾਤਸ਼ਾਹ ਨੂੰ, ਕੀ ਸੁਣਦੇ ਨਹੀਂ ਗੇ? ਸੱਚੀ ਨਹੀਂ ਸੁਣਦੇ?
ਇਹ ਤੇ ਨਹੀਂ ਸੁਣਦੇ।
ਹੈਂ?
ਇਹ ਤੇ ਨਹੀਂ, ਅਸੀਂ ਤੇ ਮਹਾਰਾਜ ਨੂੰ ਆਹਨੇ ਕੋਈ ਸਾਨੂੰ ਗੱਡੀਆਂ।
ਸੁਣਦੇ ਨਹੀਂ ਆ। ਗੁਰੂ ਰਾਮਦਾਸ ਪਾਤਸ਼ਾਹ ਸੁਣਦੇ ਆ।
ਹਾਂਜੀ।
ਬੈਠਾ ਸੋਢੀ ਪਾਤਸ਼ਾਹ, ਕਿੱਥੇ ਬੈਠਾ? ਅੰਮ੍ਰਿਤਸਰ ਬੈਠਾ। ਤੁਸੀਂ ਕਿੱਥੇ ਗਏ ਹੋ? ਖੇਮਕਰਨ ਦੇ ਲਾਗੇ। ਉਹਨੇ ਅੱਜ ਸੁਣ ਲਿਆ। ਆਜੋ, ਤੁਹਾਨੂੰ ਇੱਕ ਚੀਜ਼ ਦੇਈਏ, ਉਤਰੋ, ਥੱਲੇ ਉਤਰੋ, ਸਾਈਡ ਤੇ ਕਰ ਦਿਓ। ਗੁਰੂ ਰਾਮਦਾਸ ਪਾਤਸ਼ਾਹ ਸੁਣਦੇ ਆ, ਸਮਾਂ ਲੱਗਦਾ। ਅੱਜ ਤੁਹਾਡੀ ਸੁਣੀ ਗਈ ਆ। ਕਿੱਥੇ ਸੋਢੀ ਪਾਤਸ਼ਾਹ ਬੈਠਾ? ਅੰਮ੍ਰਿਤਸਰ ਸਾਹਿਬ। ਠੀਕ ਆ ਜੀ, ਤੁਹਾਡੇ ਵਾਸਤੇ ਨਵੇਂ ਰਿਕਸ਼ੇ ਭੇਜੇ ਆ ਗੁਰੂ ਰਾਮਦਾਸ ਪਾਤਸ਼ਾਹ ਨੇ ਕਿ ਮੇਰੇ ਸਿੰਘਾਂ ਕੋਲ ਟੁੱਟੇ ਹੋਏ ਰਿਕਸ਼ੇ ਆ, ਤੇ ਅੱਜ ਪਾਤਸ਼ਾਹ ਜੀ ਨੇ ਨਵੇਂ ਰਿਕਸ਼ੇ ਭੇਜੇ ਤੁਹਾਡੇ ਵਾਸਤੇ ਸਿੰਘੋ। ਠੀਕ ਹੈ, ਆਜੋ ਬਾਬਾ ਜੀ, ਆਜੋ। ਤੁਹਾਡੇ ਪਾਤਸ਼ਾਹ ਸੁਣਦੇ ਆ। ਠੀਕ ਹੈ, ਆਹ ਸਾਈਡ ਤੇ ਲਾਓ, ਤੁਹਾਨੂੰ ਨਵੇਂ ਰਿਕਸ਼ੇ ਦਿੰਦੇ ਆ। ਆਜੋ, ਆਜੋ। ਗੁਰੂ ਰਾਮਦਾਸ, ਧੰਨ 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 ਗੁਰੂ ਰਾਮਦਾਸ। ਦੂਸਰਾ ਵੀ ਲਾ ਦਿਓ ਸਿੰਘੋ। ਧੰਨ ਗੁਰੂ ਰਾਮਦਾਸ। ਸਾਈਡ ਤੇ ਕਰ ਲਓ, ਸਾਈਡ ਤੇ। ਬਾਬਾ ਜੀ, ਖੁਸ਼ ਹੋ ਗਏ ਹੋ? ਆਹ ਵੇਖੋ ਭਾਈ, ਕਿੰਨੇ ਖੁਸ਼ ਹੈਗੇ, ਵੇਖੋ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਖੁਸ਼ੀ ਕਿੱਡੀ ਆ। ਧੰਨ ਗੁਰੂ ਰਾਮਦਾਸ। ਸ਼ੁਕਰਾਨਾ ਕਿਹਦਾ ਕਰਨਾ ਵਾ? ਗੁਰੂ ਰਾਮਦਾਸ ਪਾਤਸ਼ਾਹ ਜੀ ਦਾ। ਤੁਹਾਨੂੰ ਦੇਣ ਵਾਲਾ ਤੁਹਾਡਾ ਗੁਰੂ ਹੈ, ਹਲੇ ਹੈਗਾ, ਜਿਉਂਦਾ ਹੈ। ਠੀਕ ਹੈ ਜੀ, ਠੀਕ ਹੈ, ਵਧੀਆ ਹਲਕਾ। ਖੁਸ਼ ਹੋ ਬਾਬਿਓ?
ਗੁਰੂ ਸਾਹਿਬ ਹੈਗੇ ਆ, ਗੁਰੂ ਰਾਮਦਾਸ ਪਾਤਸ਼ਾਹ ਹੈਗੇ ਨਾ, ਕਿੱਥੇ ਅੰਮ੍ਰਿਤਸਰ ਬੈਠੇ ਪਾਤਸ਼ਾਹ ਜੀ ਸੁਣਦੇ ਨਾ, ਤੁਹਾਡੀ ਫਰਿਆਦ ਵੀ ਸੁਣੀ ਸੀ ਆ। ਬਾਬਾ ਜੀ ਇੰਜ ਨਹੀਂ ਕਹਿਣਾ ਕਿ ਗੁਰੂ ਸੁਣਦਾ ਨਹੀਂ, ਗੁਰੂ ਸੁਣਦਾ ਹੈ, ਹਾਜ਼ਰ ਨਾਜ਼ਰ ਹੈ, ਠੀਕ ਹੈ। ਜਿਹਨੇ ਤੁਹਾਨੂੰ ਰੋਟੀ ਦੇਣੀ ਹੀ ਦੇਣੀ ਹੈ। ਤੁਸੀਂ ਆਪਣੇ ਗੁਰੂ ਦੇ ਅਡੋਲ ਰਹੋ, ਠੀਕ ਹੈ ਨਾ। ਉਹ ਆਪਣੇ ਸਿੱਖਾਂ ਦੇ ਵਿੱਚ ਹੀ ਆਏਗਾ ਤੁਹਾਡੇ, ਉਹ ਇੱਥੇ ਹੀ ਬੈਠੇ ਹੋਏ ਆ, ਉਹ ਆਪਣੇ ਸਿੱਖਾਂ ਦੇ ਰੂਪ ਚ ਆਣਗੇ ਆਣਗੇ, ਠੀਕ ਹੈ। ਤੇ ਫਿਰ ਦੱਸ ਦਵਾਂ, ਨਾ ਅਸੀਂ ਦਿੱਤਾ ਨਾ ਭਾਈ ਸਾਹਿਬ ਨੇ ਦਿੱਤਾ, ਦੇਣ ਵਾਲਾ ਤੁਹਾਡਾ ਗੁਰੂ ਹੈ ਜੀ, ਜਿਹਨੇ ਤੁਹਾਨੂੰ ਰਿਕਸ਼ੇ ਦਿੱਤੇ ਆ, ਠੀਕ ਹੈ ਜੀ। ਤੁਸੀਂ ਹੁਣ ਲੈ ਜਾਓ, ਤੁਸੀਂ ਫ੍ਰੀ ਹੋ, ਠੀਕ ਹੈ, ਲੈ ਜਾਓ ਹੁਣ ਤੁਸੀਂ। ਉਹ ਵਾਲਾ ਜਿਹੜਾ ਰਿਕਸ਼ਾ ਨਾ, ਉਹਨੂੰ ਤੁਸੀਂ ਭਾਰ ਢੋਆ ਢੁਆਈ ਵਾਸਤੇ ਰੱਖ ਲਓ, ਇਹਨੂੰ ਸਵਾਰੀਆਂ ਵਾਸਤੇ, ਠੀਕ ਹੈ ਜੀ। ਚਲੋ ਠੀਕ ਹੈ ਪਿਆਰੇ।